ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਵੇਖੋ ਕਿਵੇਂ ਪੰਜਾਬ ਦੇ ਵਿੱਚ ਆ Audi ਗੱਡੀ ਜਿਹੜੀ ਹੈ ਤਾਂਡਵ ਮਚਾਉਂਦੀ ਹੋਈ ਨਜ਼ਰ ਆਈ। ਇੱਥੇ ਤੁਹਾਨੂੰ ਦੱਸ ਦਈਏ ਕਿ kharar ਤੋਂ ਆ ਵੀਡੀਓ ਜਿਹੜਾ ਹੈ, ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। kharar ਦੇ ਵਿੱਚ Audi ਗੱਡੀ ਜੋ ਹੁੰਦੀ ਹੈ 150 ਦੀ ਸਪੀਡ ਤੇ ਜਾ ਰਹੀ ਹੁੰਦੀ ਹੈ। ਇਸ ਵਿੱਚ ਚਾਰ ਨੌਜਵਾਨ ਸਵਾਰ ਹੁੰਦੇ ਨੇ, ਚਾਰੇ ਦੇ ਚਾਰੇ ਨਸ਼ੇ ਵਿੱਚ ਪੂਰੇ ਤਰੀਕੇ ਨਾਲ ਟੁੰਨ ਹੁੰਦੇ ਨੇ। ਰਸਤੇ ਵਿੱਚ Audi ਗੱਡੀ ਬੇਕਾਬੂ ਹੋ ਜਾਂਦੀ ਹੈ, ਅਰਟਿਗਾ ਗੱਡੀ ਵਿੱਚ ਉਹ ਜਾ ਕੇ ਵੱਜਦੀ। ਉਸ ਤੋਂ ਬਾਅਦ ਧੂੰਦੀ ਹੋਈ 20 ਫੁੱਟ ਤੱਕ ਉਹ ਅਰਟਿਗਾ ਗੱਡੀ ਨੂੰ ਲੈ ਜਾਂਦੀ ਹੈ, ਘੜੀਸਦੀ ਹੋਈ ਅਰਟਿਗਾ ਗੱਡੀ ਨੂੰ ਲੈ ਕੇ ਜਾਂਦੀ ਹੈ। ਅਰਟਿਗਾ ਗੱਡੀ ਸਿੱਧਾ ਚਾਹ ਦੀ ਦੁਕਾਨ ਵਿੱਚ ਜਾ ਵੜਦੀ ਹੈ। ਉੱਥੇ ਦੋ ਜਣੇ ਹੁੰਦੇ ਨੇ ਜਿਹੜੇ ਚਾਹ ਪੀ ਰਹੇ ਹੁੰਦੇ ਨੇ, ਉਹ ਬੁਰੀ ਤਰੀਕੇ ਨਾਲ ਜ਼ਖਮੀ ਹੋ ਜਾਂਦੇ ਨੇ। ਇੱਥੇ ਦੱਸਿਆ ਜਾ ਰਿਹਾ ਕਿ ਇੱਕ ਮੋਟਰਸਾਈਕਲ ਵੀ ਇਸ ਵਿੱਚ ਨੁਕਸਾਨਿਆ ਗਿਆ। ਅਰਟਿਗਾ ਗੱਡੀ ਤੁਸੀਂ ਵੇਖ ਸਕਦੇ ਹੋ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ। ਉੱਥੇ ਹੀ ਜੇਕਰ Audi ਗੱਡੀ ਦੀ ਗੱਲ ਕਰੀਏ ਤਾਂ ਏਅਰ ਬੈਗ ਤੱਕ ਇਸ ਦੇ ਖੁੱਲ ਚੁੱਕੇ ਨੇ। ਜੋ Audi ਗੱਡੀ ਹੈ ਉਹ ਵੀ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਤੇ ਜੋ ਸਥਾਨਕ ਲੋਕ ਨੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ Audi ਗੱਡੀ ਸੀ ਇੰਨੀ ਜ਼ਿਆਦਾ ਫੁੱਲ ਸਪੀਡ ਦੇ ਵਿੱਚ ਸੀ, ਜਿਹੜੇ ਉਸ ਵਿੱਚ ਚਾਰ ਨੌਜਵਾਨ ਸਵਾਰ ਸਨ ਪੂਰੀ ਤਰੀਕੇ ਨਾਲ ਨਸ਼ੇ ਵਿੱਚ ਟੁੰਨ ਸਨ, ਇੰਨੇ ਜ਼ਿਆਦਾ ਟੁੰਨ ਸਨ ਕਿ ਉਹ ਠੀਕ ਤਰੀਕੇ ਨਾਲ ਖੜੇ ਵੀ ਨਹੀਂ ਹੋ ਪਾ ਰਹੇ ਸਨ। ਤੇ ਉਸ ਤੋਂ ਬਾਅਦ ਜੋ ਉਹਨਾਂ ਨੇ ਘਟਨਾ ਬਾਰੇ ਦੱਸਿਆ ਕਿ ਇੰਨੀ ਹਾਈ ਸਪੀਡ ਤੇ ਗੱਡੀ ਜਾ ਰਹੀ ਸੀ ਕਿ ਜਾ ਕੇ ਸਿੱਧਾ ਅਰਟਿਗਾ ਗੱਡੀ ਦੇ ਵਿੱਚ ਵੱਜੀ। ਅਰਟਿਗਾ ਗੱਡੀ ਜੋ ਹੁੰਦੀ ਹੈ ਸਿੱਧਾ ਚਾਹ ਦੀ ਦੁਕਾਨ ਵਿੱਚ ਜਾ ਵੜਦੀ ਹੈ। ਉੱਥੇ ਦੋ ਜਣੇ ਜਿਹੜੇ ਆਰਾਮ ਨਾਲ ਬਹਿ ਕੇ ਚਾਹ ਪੀ ਰਹੇ ਹੁੰਦੇ ਨੇ, ਉਹਨਾਂ ਵਿੱਚ ਜਾ ਕੇ ਵੱਜਦੀ ਹੈ ਤੇ ਉਹ ਬੰਦੇ ਜਿਹੜੇ ਨੇ ਬੁਰੀ ਤਰੀਕੇ ਨਾਲ ਜ਼ਖਮੀ ਹੋ ਜਾਂਦੇ ਨੇ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਬਹੁਤ ਸਾਰੇ ਲੋਕ ਜੋ ਹੈ ਭੀੜ ਉੱਥੇ ਮੌਕੇ ਤੇ ਪੁੱਜ ਜਾਂਦੀ ਹੈ। ਤੇ ਜੇਕਰ ਗੱਲ ਕਰੀਏ ਤਾਂ ਹੁਣ ਜੋ ਦੋਨੋਂ ਜ਼ਖਮੀ ਨੇ ਹਸਪਤਾਲ ਵਿੱਚ ਨੇ। ਉੱਥੇ ਹੀ ਲੋਕਾਂ ਵੱਲੋਂ ਕਿਹਾ ਗਿਆ ਕਿ ਜੋ ਚਾਰੇ ਨੌਜਵਾਨ ਸਨ ਇੰਨੇ ਜ਼ਿਆਦਾ ਨਸ਼ੇ ਦੇ ਵਿੱਚ ਟੁੰਨ ਸਨ ਕਿ ਉਹ ਠੀਕ ਤਰੀਕੇ ਨਾਲ ਖੜੇ ਵੀ ਨਹੀਂ ਹੋ ਪਾ ਰਹੇ ਸਨ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇੱਥੇ ਇੱਕ ਮੋਟਰਸਾਈਕਲ ਵੀ ਨੁਕਸਾਨੀ ਗਈ ਹੈ। Audi ਗੱਡੀ ਦਾ ਨੁਕਸਾਨ ਤਾਂ ਤੁਸੀਂ ਵੇਖ ਹੀ ਸਕਦੇ ਹੋ, ਚਾਰੋਂ ਏਅਰ ਬੈਗ ਜਿਹੜੇ ਸਨ ਖੁੱਲ ਗਏ ਸਨ। ਉੱਥੇ ਹੀ ਅਰਟਿਗਾ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ। ਜੇਕਰ ਗੱਲ ਕਰੀਏ ਤਾਂ ਅਣਗਹਿਲੀ ਇਹ ਚਾਰ ਨੌਜਵਾਨਾਂ ਦੀ ਸੀ ਜੋ ਕਿ ਨਸ਼ੇ ਵਿੱਚ ਪੂਰੀ ਤਰੀਕੇ ਨਾਲ ਟੁੰਨ ਸਨ, ਪਰ ਭੁਗਤਣਾ ਦੋ ਜਣਿਆਂ ਨੂੰ ਪਿਆ ਜੋ ਕਿ ਆਰਾਮ ਨਾਲ ਚਾਹ ਦੇ ਖੋਖੇ ਦੇ ਉੱਤੇ ਚਾਹ ਪੀ ਰਹੇ ਹੁੰਦੇ ਨੇ। ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਵੇਖੋ ਕਿਵੇਂ ਪੰਜਾਬ ਦੇ ਵਿੱਚ ਆ Audi ਗੱਡੀ ਜਿਹੜੀ ਹੈ ਤਾਂਡਵ ਮਚਾਉਂਦੀ ਹੋਈ ਨਜ਼ਰ ਆਈ। ਇੱਥੇ ਤੁਹਾਨੂੰ ਦੱਸ ਦਈਏ ਕਿ kharar ਤੋਂ ਆ ਵੀਡੀਓ ਜਿਹੜਾ ਹੈ, ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। kharar ਦੇ ਵਿੱਚ Audi ਗੱਡੀ ਜੋ ਹੁੰਦੀ ਹੈ 150 ਦੀ ਸਪੀਡ ਤੇ ਜਾ ਰਹੀ ਹੁੰਦੀ ਹੈ। ਇਸ ਵਿੱਚ ਚਾਰ ਨੌਜਵਾਨ ਸਵਾਰ ਹੁੰਦੇ ਨੇ, ਚਾਰੇ ਦੇ ਚਾਰੇ ਨਸ਼ੇ ਵਿੱਚ ਪੂਰੇ ਤਰੀਕੇ ਨਾਲ ਟੁੰਨ ਹੁੰਦੇ ਨੇ। ਰਸਤੇ ਵਿੱਚ Audi ਗੱਡੀ ਬੇਕਾਬੂ ਹੋ ਜਾਂਦੀ ਹੈ, ਅਰਟਿਗਾ ਗੱਡੀ ਵਿੱਚ ਉਹ ਜਾ ਕੇ ਵੱਜਦੀ। ਉਸ ਤੋਂ ਬਾਅਦ ਧੂੰਦੀ ਹੋਈ 20 ਫੁੱਟ ਤੱਕ ਉਹ ਅਰਟਿਗਾ ਗੱਡੀ ਨੂੰ ਲੈ ਜਾਂਦੀ ਹੈ, ਘੜੀਸਦੀ ਹੋਈ ਅਰਟਿਗਾ ਗੱਡੀ ਨੂੰ ਲੈ ਕੇ ਜਾਂਦੀ ਹੈ। ਅਰਟਿਗਾ ਗੱਡੀ ਸਿੱਧਾ ਚਾਹ ਦੀ ਦੁਕਾਨ ਵਿੱਚ ਜਾ ਵੜਦੀ ਹੈ। ਉੱਥੇ ਦੋ ਜਣੇ ਹੁੰਦੇ ਨੇ ਜਿਹੜੇ ਚਾਹ ਪੀ ਰਹੇ ਹੁੰਦੇ ਨੇ, ਉਹ ਬੁਰੀ ਤਰੀਕੇ ਨਾਲ ਜ਼ਖਮੀ ਹੋ ਜਾਂਦੇ ਨੇ। ਇੱਥੇ ਦੱਸਿਆ ਜਾ ਰਿਹਾ ਕਿ ਇੱਕ ਮੋਟਰਸਾਈਕਲ ਵੀ ਇਸ ਵਿੱਚ ਨੁਕਸਾਨਿਆ ਗਿਆ। ਅਰਟਿਗਾ ਗੱਡੀ ਤੁਸੀਂ ਵੇਖ ਸਕਦੇ ਹੋ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ। ਉੱਥੇ ਹੀ ਜੇਕਰ Audi ਗੱਡੀ ਦੀ ਗੱਲ ਕਰੀਏ ਤਾਂ ਏਅਰ ਬੈਗ ਤੱਕ ਇਸ ਦੇ ਖੁੱਲ ਚੁੱਕੇ ਨੇ। ਜੋ Audi ਗੱਡੀ ਹੈ ਉਹ ਵੀ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ।
ਤੇ ਜੋ ਸਥਾਨਕ ਲੋਕ ਨੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ Audi ਗੱਡੀ ਸੀ ਇੰਨੀ ਜ਼ਿਆਦਾ ਫੁੱਲ ਸਪੀਡ ਦੇ ਵਿੱਚ ਸੀ, ਜਿਹੜੇ ਉਸ ਵਿੱਚ ਚਾਰ ਨੌਜਵਾਨ ਸਵਾਰ ਸਨ ਪੂਰੀ ਤਰੀਕੇ ਨਾਲ ਨਸ਼ੇ ਵਿੱਚ ਟੁੰਨ ਸਨ, ਇੰਨੇ ਜ਼ਿਆਦਾ ਟੁੰਨ ਸਨ ਕਿ ਉਹ ਠੀਕ ਤਰੀਕੇ ਨਾਲ ਖੜੇ ਵੀ ਨਹੀਂ ਹੋ ਪਾ ਰਹੇ ਸਨ। ਤੇ ਉਸ ਤੋਂ ਬਾਅਦ ਜੋ ਉਹਨਾਂ ਨੇ ਘਟਨਾ ਬਾਰੇ ਦੱਸਿਆ ਕਿ ਇੰਨੀ ਹਾਈ ਸਪੀਡ ਤੇ ਗੱਡੀ ਜਾ ਰਹੀ ਸੀ ਕਿ ਜਾ ਕੇ ਸਿੱਧਾ ਅਰਟਿਗਾ ਗੱਡੀ ਦੇ ਵਿੱਚ ਵੱਜੀ। ਅਰਟਿਗਾ ਗੱਡੀ ਜੋ ਹੁੰਦੀ ਹੈ ਸਿੱਧਾ ਚਾਹ ਦੀ ਦੁਕਾਨ ਵਿੱਚ ਜਾ ਵੜਦੀ ਹੈ। ਉੱਥੇ ਦੋ ਜਣੇ ਜਿਹੜੇ ਆਰਾਮ ਨਾਲ ਬਹਿ ਕੇ ਚਾਹ ਪੀ ਰਹੇ ਹੁੰਦੇ ਨੇ, ਉਹਨਾਂ ਵਿੱਚ ਜਾ ਕੇ ਵੱਜਦੀ ਹੈ ਤੇ ਉਹ ਬੰਦੇ ਜਿਹੜੇ ਨੇ ਬੁਰੀ ਤਰੀਕੇ ਨਾਲ ਜ਼ਖਮੀ ਹੋ ਜਾਂਦੇ ਨੇ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਬਹੁਤ ਸਾਰੇ ਲੋਕ ਜੋ ਹੈ ਭੀੜ ਉੱਥੇ ਮੌਕੇ ਤੇ ਪੁੱਜ ਜਾਂਦੀ ਹੈ। ਤੇ ਜੇਕਰ ਗੱਲ ਕਰੀਏ ਤਾਂ ਹੁਣ ਜੋ ਦੋਨੋਂ ਜ਼ਖਮੀ ਨੇ ਹਸਪਤਾਲ ਵਿੱਚ ਨੇ। ਉੱਥੇ ਹੀ ਲੋਕਾਂ ਵੱਲੋਂ ਕਿਹਾ ਗਿਆ ਕਿ ਜੋ ਚਾਰੇ ਨੌਜਵਾਨ ਸਨ ਇੰਨੇ ਜ਼ਿਆਦਾ ਨਸ਼ੇ ਦੇ ਵਿੱਚ ਟੁੰਨ ਸਨ ਕਿ ਉਹ ਠੀਕ ਤਰੀਕੇ ਨਾਲ ਖੜੇ ਵੀ ਨਹੀਂ ਹੋ ਪਾ ਰਹੇ ਸਨ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ। ਇੱਥੇ ਇੱਕ ਮੋਟਰਸਾਈਕਲ ਵੀ ਨੁਕਸਾਨੀ ਗਈ ਹੈ। Audi ਗੱਡੀ ਦਾ ਨੁਕਸਾਨ ਤਾਂ ਤੁਸੀਂ ਵੇਖ ਹੀ ਸਕਦੇ ਹੋ, ਚਾਰੋਂ ਏਅਰਬੈਗ ਜਿਹੜੇ ਸਨ ਖੁੱਲ ਗਏ ਸਨ। ਉੱਥੇ ਹੀ ਅਰਟਿਗਾ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ। ਜੇਕਰ ਗੱਲ ਕਰੀਏ ਤਾਂ ਅਣਗਹਿਲੀ ਇਹ ਚਾਰ ਨੌਜਵਾਨਾਂ ਦੀ ਸੀ ਜੋ ਕਿ ਨਸ਼ੇ ਵਿੱਚ ਪੂਰੀ ਤਰੀਕੇ ਨਾਲ ਟੁੰਨ ਸਨ, ਪਰ ਭੁਗਤਣਾ ਦੋ ਜਣਿਆਂ ਨੂੰ ਪਿਆ ਜੋ ਕਿ ਆਰਾਮ ਨਾਲ ਚਾਹ ਦੇ ਖੋਖੇ ਦੇ ਉੱਤੇ ਚਾਹ ਪੀ ਰਹੇ ਹੁੰਦੇ ਨੇ। ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ।